ਮੇਨ ਮੁੱਦਾ ਹੈ ਸਰ।
ਅੱਜ ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਬਹੁਤ-ਬਹੁਤ ਵਧਾਈ ਹੈ, ਮਕਰ ਸੰਕ੍ਰਾਂਤੀ ਦਾ ਦਿਨ ਹੈ। ਕੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਾਂ ਜੋ ਵੀ ਬੰਦੇ ਹੈਗੇ, ਉਹਨਾਂ ਨੇ ਕੋਈ ਬਿਆਨ ਉੱਥੇ ਕਿਸੇ ਦੇ ਇੱਥੇ ਗੇਟ ਦੇ ਉੱਤੇ ਕਿਹਾ, ਇੱਥੇ ਕੋਈ ਪਰਚੀ ਵੱਧ ਘੱਟ ਹੋਈ ਜਾਂ ਘੱਟ ਹੁੰਦੀਆਂ ਜਾਂ ਹੋ ਰਹੀਆਂ ਸੀ। ਉਹਦੇ ਵਿੱਚ ਉਹਨੇ ਕਿਹਾ ਵੀ ਇਹ ਉਹਨੂੰ ਪਿੱਛੋਂ ਪੁੱਛਿਆ ਜਾ ਰਿਹਾ ਵੀ ਇਹ ਕੌਣ ਹੈ ਇਹਦੇ ਪਿੱਛੇ। ਉਹ ਕਹਿੰਦਾ ਜੀ MLA Jimpa, ਉਹਦੇ ਬੰਦੇ। ਮੈਂ ਸਾਰੇ ਸਾਥੀਆਂ ਨੂੰ ਬੜੀ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ, ਜਦੋਂ ਮੈਨੂੰ ਐਮਐਲਏ ਬਣਾਇਆ ਗਿਆ ਸ਼ਹਿਰ ਵਾਸੀਆਂ ਵੱਲੋਂ, ਮਿਨਿਸਟਰ ਵੀ ਬਣਾਇਆ ਗਿਆ ਸਰਕਾਰ ਵੱਲੋਂ, ਸਭ ਤੋਂ ਪਹਿਲਾਂ ਅਗਰ ਕਿਤੇ ਮੈਂ ਵਿਜ਼ਿਟ ਕੀਤਾ ਸੀ ਤਾਂ ਉਹ Hoshiarpur ਮੰਡੀ ਦਾ ਸੀ, ਜਿਹਦੇ ਵਿੱਚ ਉਸ ਵੇਲੇ ਦੇ ਮੌਜੂਦਾ ਐਸਐਸਪੀ ਸਰਤਾਜ ਚਾਹਲ ਜੀ ਇੱਥੇ ਮੌਜੂਦ ਸੀਗੇ, ਪੂਰੀ ਹੀਰਾਂ ਦੇ ਪੁਲਿਸ ਅਫਸਰ ਸਾਹਿਬਾਨ ਮੌਜੂਦ ਸੀਗੇ। ਔਰ ਇੱਥੇ ਕੰਪਲੇਂਟ ਅਕਸਰ ਸੀਗੀ ਵੀ ਜੀ ਇੱਥੇ ਪਰਚੀ ਧੱਕੇ ਨਾਲ ਕੱਟ ਹੁੰਦੀ ਹੈ। ਔਰ ਮੈਂ ਲਾਈਵ ਹੋ ਕੇ ਲਾਈਵ ਹੋ ਕੇ ਇਹ ਗੱਲ ਕਹੀ ਸੀ, ਔਰ ਮੌਜੂਦਾ ਜਿਹੜੇ ਇੱਥੇ ਦੇ ਉਸ ਵੇਲੇ ਚੌਂਕੀ ਇੰਚਾਰਜ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਗਰ ਇੱਥੇ ਕੋਈ ਧੱਕਾ ਹੁੰਦਾ, ਜਾਂ ਮੰਡੀ ਬੋਰਡ ਦੇ ਅਫਸਰਾਂ ਨੂੰ ਵੀ ਇਹ ਗੱਲ ਕਹੀ ਸੀ, ਤੇ ਉਹਦੇ ਜ਼ਿੰਮੇਵਾਰੀ ਜਿਹੜੀ ਹੈ ਜਿੱਥੇ ਮੌਜੂਦਾ ਇੱਥੇ ਅਫਸਰ ਨੇ ਉਹਨਾਂ ਦੇ ਉੱਤੇ ਆਏਗੀ। ਔਰ ਅਗਰ ਕੋਈ ਕੰਪਲੇਂਟ ਪਹੁੰਚਦੀ ਹੈ ਪੁਲਿਸ ਕੋਲ ਰਿਟਨ ਦੇ ਵਿੱਚ, ਜਾਂ ਕੋਈ ਬੰਦਾ ਤਾਂ ਕੰਪਲੇਂਟ ਕਰਕੇ ਆਉਂਦਾ, ਅਗਰ ਉਹਦੀ ਪੁਲਿਸ ਜਾਂਚਦੀ ਹੈ ਤਾਂ ਫਿਰ ਉਹਦੇ ਜਿਹੜਾ ਸਟੇਸ਼ਨ ਇੰਚਾਰਜ ਹੈ ਉੱਥੇ ਐਸਐਚਓ ਹੈ, ਜੋ ਵੀ ਕੋਈ ਜ਼ਿੰਮੇਵਾਰੀ ਹੈ ਉੱਤੇ ਆਏਗੀ। ਸੋ ਉਹ ਬੜੀ ਇਹ ਵੱਡੀ ਗੱਲ ਸੀਗੀ ਉਸ ਵੇਲੇ, ਇੱਕ ਗੱਲ ਇਹ ਲਾਈਵ ਹੋ ਕੇ ਕਹਿਣੀ। ਔਰ ਅੱਜ ਵੀ ਮੈਂ ਗੱਲ, ਤੁਸੀਂ ਦੇਖਦੇ ਮੇਰਾ ਹਰੇਕ ਪ੍ਰੋਗਰਾਮ ਜਿਹੜਾ ਹਰ ਲਾਈਵ ਹੁੰਦਾ। ਪਹਿਲੀ ਗੱਲ ਤਾਂ ਇਹ ਮੈਂ ਪਬਲਿਕ 'ਚ ਰਹਿਣਾ ਹਰ ਔਰ ਹਰੇਕ ਬੜੇ ਸਪਸ਼ਟੀਕਰਨ ਨਾਲ ਔਰ ਜ਼ਿੰਮੇਵਾਰੀ ਨਾਲ ਗੱਲ ਕਰਦਾ। ਔਰ ਇਸ ਤੋਂ ਦੋ ਚਾਰ ਦਿਨ ਪਹਿਲਾਂ ਵੀ ਇੱਕ ਗੱਲ ਹੋਈ ਸੀ ਤਾਂ ਮੈਂ ਤੁਰੰਤ ਜਿਹੜਾ ਉਹਦਾ ਰਿਐਕਟ ਕੀਤਾ ਸੀ। ਮੈਂ ਕਿਹਾ ਸੀ ਇਹਦੀ ਇਹਦੀ ਪੂਰੀ ਜਾਂਚ ਹੈ, ਪੁਲਿਸ ਨੂੰ ਖੁੱਲੀ ਛੂਟ ਹੈ, ਔਰ ਕੋਈ ਉੱਤੇ ਸਾਡੇ ਵੱਲੋਂ ਇੱਕ ਬੰਦੇ ਦਾ, ਸਾਡੇ ਆਫਿਸ ਕਿਸੇ ਬੰਦੇ ਦਾ ਕਦੇ ਵੀ ਫੋਨ ਨਹੀਂ ਜਾਂਦਾ। ਪੁਲਿਸ ਦੇ ਡਿਪਟੀ ਸੌਰੀ ਡੀਐਸਪੀ ਸਾਹਿਬ ਇੱਥੇ ਬੈਠੇ ਆ ਦੇਵਦੱਤ ਜੀ, ਔਰ ਐਸਐਚਓ ਮਾਡਲ ਟਾਊਨ ਬੈਠੇ ਆ ਔਰ ਜੈਪਾਲ ਜੀ, ਔਰ ਐਸਐਚਓ ਜਿਹੜੇ ਇੱਥੇ ਓਰੀਜਨਲ ਵੀ ਥਾਣਾ ਬਣ ਗਿਆ ਹੁਣ, ਉਹ ਕੁਦਰਤੀ ਅੱਜ ਮੌਜੂਦ ਨਹੀਂ ਹੈ, ਕਿਤੇ ਬਾਹਰ ਆ। ਔਰ ਇਹਨਾਂ ਨੂੰ ਇੱਥੇ ਨਾਲ ਇਸ ਕਰਕੇ ਲਿਆ ਗਿਆ ਅੱਜ ਸਾਰੇ ਸਾਥੀਆਂ ਨੂੰ, ਪੁਲਿਸ ਨੂੰ ਔਰ ਮੰਡੀ ਬੋਰਡ ਦੇ ਅਫਸਰ ਸਾਹਿਬਾਨ ਨੂੰ, ਡੀਐਮ ਸਾਹਿਬ ਨੂੰ, ਡਿਸਟ੍ਰਿਕਟ ਮੰਡੀ ਬੋਰਡ ਦੇ ਆਫੀਸਰ ਆ, ਇਹਨਾਂ ਦੇ ਸੈਕਟਰੀ ਸਾਹਿਬ ਵੀ ਇੱਥੇ ਮੌਜੂਦ ਆ। ਅੱਜ ਚੇਅਰਮੈਨ ਸਾਹਿਬ ਇੱਥੇ ਹੈ ਨਹੀਂ ਗੇ, ਕੁਦਰਤੀ ਗੱਲ ਹੈ, ਉਹ ਕਿਤੇ ਆਪਣੇ ਗਏ ਹੋਣੇ ਆ। ਸੋ ਮੈਂ ਇਹ ਸਾਰੇ ਸਾਥੀਆਂ ਨੂੰ ਖੁਲਾਸਾ ਕਰਨਾ ਚਾਹੁੰਦਾ ਬੜੀ ਜ਼ਿੰਮੇਵਾਰੀ ਨਾਲ। ਜੇ ਪਹਿਲਾਂ ਤਾਂ ਮੈਂ ਡਿਪਟੀ ਕਮਿਸ਼ਨਰ Hoshiarpur ਦੀ ਡਿਟੇਲ ਲਿਖਾਂਗਾ ਚਿੱਠੀ, ਇਹਦੀ ਡਿਟੇਲਡ ਜਾਂਚ, ਮਾਨਯੋਗ ਮੰਤਰੀ ਜਿਹੜੇ ਮੰਡੀ ਬੋਰਡ ਆ ਉਹਨਾਂ ਨੂੰ ਡਿਟੇਲਡ ਜਾਂਚ, ਮਾਨਯੋਗ ਸੀਐਮ ਸਾਹਿਬ ਨੂੰ ਡਿਟੇਲਡ ਜਾਂਚ ਲਈ ਲਿਖਾਂਗਾ, ਔਰ ਉਹਦੇ ਨਾਲ ਨਾਲ ਚੇਅਰਮੈਨ ਸਾਹਿਬ ਜਿਹੜੇ ਮੰਡੀ ਬੋਰਡ ਦਾ ਦੇਖਦੇ ਉਹਨਾਂ ਨੂੰ ਲਿਖਾਂਗਾ, ਜਿਹੜੇ ਪੰਜਾਬ ਦੇ ਚੇਅਰਮੈਨ ਆ ਬਰਸਟ ਸਾਹਿਬ।
ਬਕਾਇਦਾ ਇਸ ਨਾਂ ਲੈਣ ਵਾਲੇ ਡਰਾਈਵਰ ਦਾ, ਇਹਦਾ ਪਰਚੀ ਦਾ ਇਹਦਾ ਚੈੱਕ ਕੀਤਾ ਜਾਵੇ, ਇਹਨੇ ਨਾਂ ਲਿਆ, ਕਿਸ ਕਾਰਨਾਂ ਨਾਲ ਲਿਆ, ਕਿਹਨੇ ਇਹਨੂੰ ਪਿੱਛੋਂ ਕਿਹਾ, ਜਾਂ ਕਿਸੇ ਕਿਸੇ ਮੇਰੇ ਬੰਦੇ ਨੂੰ ਕੋਈ ਵੀ ਕਿਸੇ ਦੀ ਕੰਪਲੇਂਟ ਆ। ਔਰ ਮੈਂ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ, ਪਹਿਲਾਂ ਮੈਂ ਖੁਲਾਸਾ ਕੀਤਾ ਕਿ ਪੈਸਾ ਲੈਣਾ ਤਾਂ ਬੜੇ ਦੂਰ ਦੀ ਗੱਲ ਹੁੰਦੀ ਹੈ, ਇੱਕ ਲਾਲ ਕੌੜੀ ਲੈਣਾ ਵੀ। ਮੈਂ ਹੱਥ ਖੜਾ ਕਰਕੇ ਕਹਿ ਰਿਹਾ, ਮਕਰ ਸੰਕ੍ਰਾਂਤੀ ਵਾਲੇ ਦਿਨ ਕਿਸੇ ਬੰਦੇ ਨੇ ਮੈਨੂੰ ਆਲੂ ਪਿਆਜ਼ ਦੀਆਂ ਬੋਰੀਆਂ ਭੇਜ ਦਿੱਤੀਆਂ ਸੀ ਮੰਡੀ ਤੋਂ, ਜਦੋਂ ਮਿਨਿਸਟਰ ਬਣਿਆ ਸੀ। ਮੈਂ ਤਾਂ ਉਸ ਬੰਦੇ ਨੂੰ ਵੀ ਕਿਹਾ ਸੀ, ਮੈਂ ਕਿਹਾ ਭਲਿਆ ਲੋਕਾ, ਇਹ ਤੂੰ ਕੀ ਕੀਤਾ? ਮੈਂ ਕਿਹਾ ਮੈਨੂੰ ਨਹੀਂ ਚਾਹੀਦੀਆਂ। ਤੁਰੰਤ ਜਿਹੜੀਆਂ ਉਹ ਆਲੂ ਪਿਆਜ਼ ਦੀਆਂ ਬੋਰੀਆਂ ਸੀਗੀਆਂ, ਉਹ ਕਿਸੇ ਲੰਗਰ 'ਚ ਭੇਜੀਆਂ ਗਈਆਂ। ਇੱਦਾਂ ਕਿਸੇ ਨੇ ਦਸ ਬੋਰੀਆਂ ਖੰਡ ਦੀਆਂ ਭੇਜੀਆਂ ਸੀ, ਉਹ ਵੀ ਲੰਗਰ 'ਚ ਗਈਆਂ। ਸੋ ਮੇਰੀ ਜਿਹੜੀ ਕੰਮ ਕਰਨ ਦਾ ਜਿਹੜਾ ਆਪਣਾ ਤਰੀਕਾ ਆ, ਉਹ ਬੜਾ ਕਲੀਅਰ ਪਰ ਹੈ। ਲੇਕਿਨ ਮੈਂ ਕਿਉਂਕਿ ਪੁਲਿਸ ਨੂੰ ਨਾਲ ਇਸ ਕਰਕੇ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਸਵੇਰੇ ਫੋਨ ਕਰਤਾ ਸੀ। ਮੈਂ ਕਿਹਾ ਜੀ ਇਹਦਾ ਜਿਹੜਾ ਹੈਗਾ ਮੈਨੂੰ ਡਿਟੇਲਸ, ਉਹਨਾਂ ਨੇ ਬਿਲਕੁਲ ਉਹਨਾਂ ਅਫਸਰ ਦੀ ਡਿਊਟੀ ਲਾਈ ਹੈ, ਇਹ ਬਕਾਇਦਾ ਇਹਦੀ ਸਾਰੀ ਪੁੱਛ ਪੜਤਾਲ ਕਰੂਗੇ, ਮੰਡੀ ਬੋਰਡ ਦੇ ਅਫਸਰਾਂ ਨੂੰ ਨਾਲ ਲੈ ਕੇ ਕਰੂਗੇ, ਠੇਕੇਦਾਰ ਨੂੰ ਨਾਲ ਲੈ ਕੇ ਕਰੂਗੇ, ਉਸ ਗੱਡੀ ਵਾਲੇ ਦੀ ਕੀ ਪ੍ਰੋਬਲਮ ਸੀ, ਉਹਦੇ ਕੋਲ ਕਿਹਨੇ ਪੈਸੇ ਲਏ, ਉਹਦੇ ਕੋਲ ਕੌਣ ਪਰਚੀ ਲੈ ਕੇ ਲੈ ਲਿਆ, ਅਗਰ ਉਹਨੇ ਨਾ ਲਿਆ ਤਾਂ ਕਿਉਂ ਲਿਆ, ਉਹਦੀ ਡਿਟੇਲਸ ਇਨਕੁਆਰੀ ਜਿਹੜੀ ਆ ਸਰਕਾਰ ਨੂੰ, ਡਿਪਟੀ ਕਮਿਸ਼ਨਰ ਨੂੰ, ਸੀਐਮ ਸਾਹਿਬ ਨੂੰ, ਪੰਜਾਬ ਦੇ ਔਰ ਖਾਸ ਤੌਰ ਤੇ ਪ੍ਰੈਸ ਨੂੰ ਭੇਜੂ, ਖਾਸ ਤੌਰ ਤੇ ਪ੍ਰੈਸ ਨੂੰ ਭੇਜੂਗੇ ਇਹ। ਮੈਂ ਇਹਨਾਂ ਨੂੰ ਇਹ ਗੱਲ ਇੱਥੋਂ ਕਹਿਣਾ ਚਾਹੁੰਦਾ। ਸੋ ਕਿਸੇ ਦਾ ਵੀ ਇਹਦਾ ਨਾਂ ਲੈ ਦੇਣਾ। ਔਰ ਇੱਕ ਗੱਲ ਹੋਰ ਹੈ, ਉਹਦੇ ਨਾਲ ਤੁਹਾਨੂੰ ਦੱਸਣੀ ਚਾਹੁੰਦਾ, ਜਦੋਂ ਦੀ ਮੈਂ ਤੁਹਾਨੂੰ ਗੱਲ ਸੁਣਾਈ ਹੈ ਮੰਤਰੀ ਮਿਨਿਸਟਰ ਬਣਨ ਦੇ ਵੇਲੇ ਦੇ ਆਪਣੇ ਦੀ, ਉਦੋਂ ਮੈਂ ਪਹਿਲਾਂ ਇੱਥੋਂ ਐਮਐਲਏ ਜਾਂ ਮੈਂ ਕਹਿ ਸਕਦਾ ਹੋਣਾ ਆ ਕੇ ਜਿਨ੍ਹਾਂ ਨੇ ਆ ਕੇ ਤੇ ਉਸ ਵੇਲੇ ਆ ਕੇ ਲਾਈਨਾਂ ਲਵਾਈਆਂ ਸੀ ਕਿਸੇ ਰੇਹੜੀ ਵਾਲੇ, ਕਿਉਂਕਿ ਬੜੇ ਰੇਹੜੀ ਵਾਲੇ ਬੜੇ ਪਰੇਸ਼ਾਨ ਸੀਗੇ ਜੀ ਵੀ ਜੇ ਸੌ ਰੁਪਈਆ ਪਰਚੀ ਅੱਸੀ ਰੁਪਏ ਸਾਡੇ ਤੋਂ ਜ਼ਿਆਦਾ ਲੈ ਜਾਂਦੇ ਆ। ਉਹ ਕਹਿੰਦੇ ਨੇ ਜੇ ਜਗ੍ਹਾ ਜ਼ਿਆਦਾ ਘੇਰਦੇ ਆ। ਮੈਂ ਕਿਹਾ ਅਗਰ ਜਗ੍ਹਾ ਤੇ ਨਾ ਜਗ੍ਹਾ ਫਿਕਸ ਕੀਤੀ ਜਾਵੇ, ਇੰਨੇ ਕਲੀਅਰਲੀ ਕੰਮ ਕੀਤਾ। ਸੋ ਇਹ ਗੱਲ ਕਹਿ ਦੇਣੀ ਵੀ ਕੌਣ ਹੈ, ਲੈ ਦੇਣਾ ਕਿਸੇ ਬੰਦੇ ਨੂੰ, ਮੈਨੂੰ ਉਹਦਾ ਮੈਨੂੰ ਕੋਈ ਨਹੀਂ ਹੈ, ਮੇਰੇ ਕੋਲ ਤਾਂ ਜਿਹੜੀ ਗੱਲ ਆ ਮੈਂ ਤੁਹਾਨੂੰ, ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੜੀ ਜ਼ਿੰਮੇਵਾਰ ਪ੍ਰੈਸ ਆ, ਮੇਰਾ ਸੋਸ਼ਲ ਮੀਡੀਆ ਵੀ ਜ਼ਿੰਮੇਵਾਰ ਹੈ, ਮੇਰੇ ਸਾਥੀ ਇੱਥੇ ਪ੍ਰੈਸ ਵਾਲੇ ਬਹੁਤ ਜ਼ਿੰਮੇਵਾਰ ਆ। ਮੈਂ ਤਾਂ ਕਹਿੰਦਾ Hoshiarpur ਦੇ ਪ੍ਰੈਸ ਜਿਹੜੀ ਹੈ ਸਭ ਤੋਂ ਜ਼ਿੰਮੇਵਾਰ ਪ੍ਰੈਸ ਹੈ, ਸਿਰਫ ਕੁਝ ਬੰਦਿਆਂ ਨੂੰ ਛੱਡ ਕੇ।
ਜਿਹੜਾ ਕੱਲ ਇੰਸੀਡੈਂਟ ਹੋਇਆ, ਉਹਦੇ ਬਾਰੇ।
ਹਾਂਜੀ, ਕੱਲ ਕੋਈ ਸੀਗਾ ਇਸ਼ੂ ਆਇਆ ਸੀਗਾ ਵੀ ਮੰਡੀ ਦੇ ਵਿੱਚ ਪਾਰਕਿੰਗ ਦੇ ਜਿਹੜੇ ਹੈਗੇ ਆ ਚਾਰਜ ਟਰੱਕ ਦੇ ਕਿਸੇ ਦੇ ਲਏ ਹੈਗੇ ਆ, ਉਹਨਾਂ ਕੋਲ ਉਹ ਇਸ਼ੂ ਬਣਾਇਆ ਉਹਨਾਂ ਨੇ ਕਿ ਇੱਥੇ ਮਾਲ ਪ੍ਰੈਕਟਿਸ ਹੁੰਦੀਆਂ ਮੰਡੀ ਦੇ ਵਿੱਚ, ਓਵਰ ਚਾਰਜ ਕਰਦੇ ਆ, ਜਾਂ ਸਾਡੇ ਕੋਲ ਐਮ ਐਲ ਏ ਸਾਹਿਬ ਦਾ ਨਾਮ ਲੈ ਦਿੱਤਾ ਉਹਨਾਂ ਨੇ, ਜੋ ਕਿ ਬੜੀ ਮੰਦਭਾਗੀ ਗੱਲ ਹੈ। ਜੇ ਕਿਸੇ ਨੂੰ ਇੱਦਾਂ ਦੀ ਅਹ, ਕੋਈ ਪ੍ਰੋਬਲਮ ਸੀਗੀ ਤੇ ਇੱਥੇ ਮੇਰੇ ਸੈਕਟਰੀ ਸਾਹਿਬ ਡਿਊਟੀ 'ਤੇ ਮੌਜੂਦ ਹੁੰਦੇ ਆ, ਚੇਅਰਮੈਨ ਸਾਹਿਬ ਵੀ ਤਕਰੀਬਨ ਇੱਥੇ ਬੈਠੇ ਹੁੰਦੇ ਆ, ਜਾਂ ਮੈਂ ਆਪਣੇ ਆਫਿਸ 'ਚ ਮੌਜੂਦ ਹੁੰਦਾ, ਤੇ ਸਾਡੇ ਧਿਆਨ ਵਿੱਚ ਲਿਆ ਦਿੰਦੇ ਵੀ ਆਹ ਗੱਲਬਾਤ ਆ ਜਾਂ ਸਾਨੂੰ ਆਹ ਪ੍ਰੋਬਲਮ ਹੈ, ਤੇ ਆਪਾਂ ਉਹਦੇ ਤੇ ਅਹ, ਉਹਦਾ ਇਨਵੈਸਟੀਗੇਟ ਕਰਕੇ ਉਹਦਾ ਪੂਰਾ ਐਕਸ਼ਨ ਲੈਂਦੇ, ਬਜਾਏ ਕਿ ਆਪਾਂ ਉਹਨੂੰ ਕੁਛ ਹੋਰ ਰੰਗਤ ਦੇ ਕੇ ਮੀਡੀਆ ਦੇ ਵਿੱਚ ਜਾਂ ਜੋ ਵੀ ਹੈ ਉਹਦਾ ਕੁਝ ਗਲਤ ਮਤਲਬ ਅ, ਪ੍ਰਭਾਵ ਦੇਣ ਦਾ ਜਿਹੜਾ ਯਤਨ ਕੀਤਾ ਗਿਆ ਵਾ, ਜਿਹੜੀ ਮੰਦਭਾਗੀ ਗੱਲ ਆ। ਤੇ ਬਾਕੀ ਜੇ ਕੋਈ ਇਦਾਂ ਦਾ ਇਸ਼ੂ ਹੈ, ਕਿਸੇ ਨੂੰ ਪ੍ਰੋਬਲਮ ਆ, ਤਾਂ ਆਪਾਂ ਉਹਨੂੰ ਇਨਵੈਸਟੀਗੇਟ ਕਰਾਂਗੇ ਤੇ ਅਕੋਰਡਿੰਗਲੀ ਜੋ ਆਪਣੇ ਰੂਲਸ ਐਂਡ ਰੈਗੂਲੇਸ਼ਨ ਆ, ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ।
ਇਹ ਪਾਰਕਿੰਗ ਦੀ ਗੱਲ ਹੋਈ, ਪਹਿਲਾਂ ਚੌਵੀ ਘੰਟੇ ਦੀ ਪਾਰਕਿੰਗ ਹੁਣ ਬਾਰਾਂ ਘੰਟੇ ਗਈ, ਜਿਸ ਕਰਕੇ ਦਿੱਕਤ ਆਈ ਕਿ ਤਿੰਨ ਤਿੰਨ ਪਰਚੀਆਂ ਉਹਦੀ ਕਰ ਦਿੱਤੀ ਗਈ, ਜਿਸ ਕਰਕੇ ਇਸ਼ੂ ਸਾਰਾ ਬਣਿਆ।
ਜੀ ਜੀ
ਇਹਨੂੰ ਕਿੱਦਾਂ ਦੇਖਦੇ ਤੁਸੀਂ, ਚੌਵੀ ਘੰਟੇ ਨੂੰ ਬਾਰਾਂ ਘੰਟੇ ਤਬਦੀਲ ਕਰ ਦਿੱਤਾ ਗਿਆ, ਇਹ ਮੇਨ ਇਸ਼ੂ ਤਾਂ ਇਹੀ ਬਣਿਆ।
ਨਹੀਂ, ਅਹ ਗੱਲ ਇਹ ਵੀ ਪਹਿਲਾਂ ਆਪਾਂ ਚੈੱਕ ਕਰ ਲਾਂਗੇ ਬਾਕੀ ਵੀ ਇਹ ਚੀਜ਼ ਹੈਗੀ ਆ, ਇਦਾਂ ਪਰਚੀ ਕੱਟ ਹੋਈ ਆ ਉਹਦੀ, ਜੇ ਹੋਈ ਆ ਤਾਂ ਫਿਰ ਗਲਤ ਆ, ਫਿਰ ਆਪਾਂ ਉਹਦੇ ਅਕੋਰਡਿੰਗਲੀ ਆਪਾਂ ਉਹਨੂੰ ਉੱਤੇ ਐਕਸ਼ਨ ਲਵਾਂਗੇ, ਜਾਂ ਜੇ ਉਹ ਅਹ, ਜੋ ਵੀ ਹੈ ਮਤਲਬ ਮੈਟਰ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਆਪਾਂ ਅਕੋਰਡਿੰਗਲੀ ਚੱਲਾਂਗੇ। Thank you.
Incident ਸਾਡੇ ਧਿਆਨ 'ਚ ਇਹ ਆਇਆ ਕਿ ਪਾਰਕਿੰਗ ਨੂੰ ਲੈ ਕੇ ਤਿੰਨ ਪਰਚੀਆਂ ਜਿਹੜੀਆਂ ਉਹ ਢਾਈ ਢਾਈ ਸੌ ਦੀਆਂ ਕੱਟੀਆਂ ਗਈਆਂ। ਪਹਿਲਾਂ ਤੇ ਮਿਨਿਊਟਲੀ ਅਸੀਂ ਵਾਚ ਕਰਾਂਗੇ ਕਿ ਇਹਦਾ ਸਿਸਟਮ ਕੀ ਹੈ, ਕਿਵੇਂ ਇਹ ਕੰਮ ਕੀਤਾ ਜਾ ਸਕਦਾ, ਕੀ ਇਹਦਾ ਨਾਰਮ ਹੈਗਾ। ਉਹਦੇ ਮੁਤਾਬਕ ਜਿਹੜਾ ਵੀ ਗਿਲਟੀ ਹੋਇਆ, ਉਹਦੇ ਅਗੇਂਸਟ ਅਸੀਂ ਜਿਹੜੀ ਕਾਰਵਾਈ ਕਰਾਂਗੇ। ਜਿਹੜਾ ਬਿਨਾਂ ਕਿਸੇ ਗੱਲ ਦੇ, ਬਿਨਾਂ ਕਿਸੇ ਸੋਚ ਵਿਚਾਰ ਦੇ ਅਸੀਂ ਕਿਸੇ ਵੀ ਪਰਸਨ ਦੇ ਉੱਤੇ, ਕਿਸੇ ਇੰਡੀਵਿਜੂਅਲ ਦੇ ਉੱਤੇ, ਚਾਹੇ ਉਹ ਡੀਐਮ ਹੋਣ, ਚਾਹੇ ਮੈਂ ਹੋਵਾਂ, ਚਾਹੇ ਮੌਜੂਦਾ ਸਰਕਾਰ ਹੋਵੇ, ਬਿਨਾਂ ਕਿਸੇ ਗੱਲ ਦੇ ਉੱਤੇ ਐਲੀਗੇਸ਼ਨ ਜਿਹੜਾ ਲਾਤਾ, ਉਹਨੂੰ ਬਿਨਾਂ ਤਹਿਕੀਕਾਤ ਕੀਤਿਆਂ ਅਸੀਂ ਉਸ ਗੱਲ ਨੂੰ ਗੰਭੀਰਤਾ ਨਾਲ ਲਵਾਂਗੇ। ਅਗਰ ਜੇ ਸਾਰੇ ਐਲੀਗੇਸ਼ਨ ਗਲਤ ਸਾਬਤ ਹੁੰਦੇ ਆ ਤੇ ਫਿਰ ਜਿਹੜੀ ਲੀਗਲ ਐਕਸ਼ਨ ਬਣਦਾ ਹੈਗਾ, ਉਹ ਅਸੀਂ ਕਰਾਂਗੇ ਕਰਾਂਗੇ, ਉੱਤੇ ਕੋਈ ਗੁਰੇਜ਼ ਨਹੀਂ ਕੀਤਾ ਜਾਏਗਾ।
ਇੱਕ ਪਾਰਕਿੰਗ ਵਾਲਿਆਂ ਤੇ ਹੋਰ ਇਲਜ਼ਾਮ ਲਗਾਏ ਜਾਂਦੇ ਕਿ ਉਹ ਲੋਕਾਂ ਨਾਲ ਬਦਸਲੂਕੀ ਉਹ ਕਰਦੇ ਨੇ, ਬਹੁਤ ਅਹ, ਅਹ, ਗਲਤ ਬੋਲਦੇ ਜੋ ਠੇਕੇਦਾਰ ਦੇ।
ਇਹ ਜਿਹੜੀ ਬਦਸਲੂਕੀ ਦੀ ਗੱਲ ਹੈ, ਉਹ ਤੇ ਗੌਰ ਨਾਲ ਇਸੇ ਕਰਕੇ ਹੀ ਇਹੀ ਐਸਐਚਓ ਜੈਪਾਲ ਸਿੰਘ ਦੀ ਡਿਊਟੀ ਲਗਾ ਰਹੇ ਹਾਂ ਔਰ ਇਹ ਬੜਾ ਮਿਨਿਊਟਲੀ ਵਾਚ ਕੀਤਾ ਜਾਊਗਾ ਕਿ ਜੇ ਕੋਈ ਇਹੋ ਜਿਹੀ ਗੱਲ ਸਾਡੇ ਸਾਹਮਣੇ ਆਉਂਦੀ ਹੈ ਬਦਸਲੂਕੀ ਵਾਲੀ ਤੇ ਇਮੀਡੀਏਟ ਉਹਦੇ ਤੇ ਕਾਰਵਾਈ ਕਰਾਂਗੇ। ਸਾਨੂੰ ਫ੍ਰੀ ਰਜਿਸਟ੍ਰੇਸ਼ਨ ਹੈਗੀ ਹੈ, ਜਿਹਦੇ ਨਾਲ ਵੀ ਕੋਈ ਐਸੀ ਵਾਰਦਾਤ ਹੁੰਦੀ ਹੈ ਸਾਨੂੰ ਆ ਕੇ ਦੱਸੇ, ਕੋਈ ਇੰਸੀਡੈਂਟ ਐਸਾ ਹੁੰਦਾ ਤੇ ਸਾਨੂੰ ਦੱਸੇ, ਅਸੀਂ ਚੌਵੀ ਆਵਰ ਇਹਦੇ ਲਈ ਅਸੀਂ ਅਵੇਲੇਬਲ ਹੈ।